ਸਤਿ ਸ੍ਰੀ ਅਕਾਲ ਸਾਰੇ ਵੀਰ ਭਰਾਵਾਂ ਨੂੰ, ਕੈਸੇ ਹੋ? ਬਹੁਤ ਗਰਮੀ ਹੈ, ਸਾਜਰੇ ਸਾਜਰੇ ਧੁੱਪ। ਕਬੂਤਰ ਉਡਾ ਦਈਏ, ਅੱਠ ਦਸ ਕਬੂਤਰ ਕੱਢਾਂਗੇ ਅੱਜ। ਲਓ ਜੀ ਮਿੱਤਰੋ, ਆਪਾਂ ਕਬੂਤਰ ਫੜੀਏ ਪਹਿਲਾਂ। ਪਹਿਲਾਂ ਤਾਂ ਆ ਬੈਠਾ, ਤੇ ਜਿਹੜੇ ਜਿਹੜੇ ਫੜਨੇ ਵਾਲੇ ਆ ਉਹ ਬੈਠਾ ਇੱਕ। ਉਹ ਤੋਂ ਬਾਅਦ ਫਿਰ ਮੈਂ ਤੁਹਾਨੂੰ ਦਿਖਾਉਣਾ। ਹਾਂ, ਕੱਲ ਉੜਿਆ ਫਿਰ ਹਾਂ, ਤਾਂ ਹੀ ਸਾਨੂੰ ਇਹ ਬੈਠਾ ਹੈ। ਜ਼ੋਰ ਲੱਗ ਗਿਆ ਕੱਲ ਇਹਦਾ। ਚਲੋ ਮੈਂ ਫੜਾਂ ਬਾਈ ਕਬੂਤਰ, ਫੇਰ ਦਿਖਾਉਣਾ ਤੁਹਾਨੂੰ ਕਿਹੜੇ ਕਿਹੜੇ ਉਡਾਉਣੇ ਆ। ਟੱਕਣ ਯਾਰ ਖੜ ਜਾ, ਇੱਥੇ ਰੱਖ ਲਾ। ਤਿੰਨ ਕਬੂਤਰ ਕੱਢ ਲਏ ਬਾਹਰ ਬਾਈ, ਹਰੀਆਂ ਕੱਛਾਂ, ਕੱਛ ਝਾਲਰ, ਗੁਲਾਬੀ ਕੱਛ, ਹਰਾ ਟੂਸਾ। ਪਾਉ ਉਹ ਕਰਨਾ, ਖੜ ਜਾ, ਇਹ ਤਾਂ ਉਡਾਉਣੇ ਆ। ਇੱਕ ਮਿੰਟ। ਚਲੋ ਬਈ, ਚਲੋ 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 ਪੁੱਤਰੋ। ਲਓ ਭਾਈ, ਆਹ ਤਾਂ ਤਿੰਨੇ ਗਏ, ਠੀਕ ਆ। ਹੁਣ ਐਂ ਕਰ, ਇੱਧਰ ਟਰੇ 'ਚ ਦਾਣੇ ਪਾ ਦੇ, ਬਾਹਲੇ ਵੀ ਨਾ ਭਰ ਦੀਂ, ਚਾਰ ਪੰਜ ਮੁੱਠੀਆਂ ਪਾ ਦੇ ਬਾਅਦ ਚੋਂ। ਉਹ ਪਾਣੀ ਲਿਆ ਚੱਕ ਕੇ ਟੈਂਕੀ ਕੋਲੋਂ। ਤਿੰਨ ਹੋ ਗਏ, ਚਾਰ ਪੰਜ ਹੋਰ ਫੜਨੇ ਨੇ। ਆਹ ਬੈਠੇ ਆ ਦੂਏ ਥਾਂ। ਖੋਲ ਦੇ ਗੇਟ, ਖੋਲ ਦੇ। ਤਿੰਨ ਉੱਡ ਗਏ, ਚੌਥਾ ਚੱਲ ਨੀਲੀ ਬੋਤਲ। ਚਾਰ, ਚਾਰ ਆ ਨੇ ਨੀਲੀ, ਗੁਲਾਬੀ ਕੱਛ, ਹਰੀਆਂ ਕੱਛਾਂ, ਹਰਾ ਬੋਟਾ, ਹਰੀ ਟੂ ਪੂੰਛ। ਕੋਈ ਨਹੀਂ, ਕੋਈ ਨਹੀਂ, ਹੌਲੀ ਹੌਲੀ ਚੱਲ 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 ਵੀ ਹਰੀਆਂ ਕੱਛੀਆਂ ਵਾਲੀਏ, ਹਫਤਾ ਹੋ ਗਿਆ ਹੁਣ। ਚੱਲ ਵੀ ਨੀਲੀਏ, ਵੈਰੀ ਗੁੱਡ। ਅੱਠ ਕਬੂਤਰ ਉਡਾ ਤੇ, ਨਾਲੇ ਦਾਣੇ ਪਾਣੀ ਦਾ ਨਿਬੇੜਤਾ ਕੰਮ, ਕਿਉਂਕਿ ਕੱਲ ਵਾਲਿਆਂ ਨੂੰ ਫਿਰ ਦਾਣਾ ਪਾਣੀ ਨਾਲ ਏ। ਹੁਣ ਆਪਾਂ ਖੁੱਡੇ ਵੀ ਸੈਟਿੰਗ ਕਰਾਂਗੇ, ਜਿਹੜੇ ਉਡਾਈਆਂ ਨਿਕਲ ਗਏ ਇੱਧਰ, ਜਿਹੜੇ ਕੱਢਣੇ ਆ ਉਹ ਇੱਧਰ। ਦੋਨਾਂ 'ਚ ਪਾਤਾ, ਦੋਨਾਂ 'ਚ ਪਾ ਦੇ ਬਾਊ। ਇੱਕ ਵਾਰੀ ਨਿਗਾਹ ਮਾਰ ਕੇ ਫੇਰ ਜਾਵਾਂਗੇ ਥੱਲੇ ਨੂੰ। ਪਾ ਦੇ, ਪਾ ਦੇ ਪਾਣੀ। ਅੱਜ ਟਾਂਗੀਆਂ ਬਾਈ ਲਾਉਣੀਆਂ ਨਹੀਂ ਹਲੇ, ਟਾਂਗੀਆਂ ਲਾਵਾਂਗੇ। ਕਬੂਤਰ ਉਡਾਏ ਨੇ ਆਪਾਂ ਸੱਤ ਵੱਜ ਕੇ ਵੀਹ ਮਿੰਟ ਤੇ, ਸੱਤ ਵੱਜ ਕੇ ਵੀਹ ਮਿੰਟ ਤੇ ਕਬੂਤਰ ਉਡਾਏ ਨੇ। ਟਾਂਗੀਆਂ ਆਪਾਂ ਘੱਟੋ ਘੱਟ ਲਾਵਾਂਗੇ ਦਸ ਵਜੇ, ਸਾਢੇ ਦਸ, ਸਾਢੇ ਕੁ ਦਸ ਟਾਂਗੀਆਂ ਲਾਵਾਂਗੇ। ਫਿਰ ਜਿਹਨੇ ਬੈਠਣਾ ਉਹ ਬੈਠ ਜੂ, ਉੜਨਾ ਉਹ ਉੜ ਜੂ, ਕਿਉਂਕਿ ਤਿੰਨ ਚਾਰ ਘੰਟੇ ਲਵਾਉਣੇ ਆ। ਹੁਣ ਟਾਈਮ ਵਾਲੀਆਂ ਉਡਾਈਆਂ ਸ਼ੁਰੂ ਹੋ ਗਈਆਂ, ਉਹਦੇ ਬਾਅਦ ਫਿਰ ਆਪਾਂ ਪਾਣੀ ਵਾਲੀਆਂ ਸ਼ੁਰੂ ਕਰ ਦੇਣੀਆਂ, ਬਸ ਦੋ ਉਡਾਈਆਂ ਕਰਾ ਕੇ ਹੋਰ। ਤੇ ਇੱਕ ਵੀਰ ਪੁੱਛਦਾ ਸੀ ਬਾਜੀ, ਵੀਰੇ ਬਾਜੀ ਛੱਡਣੀ ਸੀ ਕੱਲ ਨਾਲ ਦੇ ਪਿੰਡ ਬਾਜੀ ਦੀ, ਤੇ ਕੱਲ ਆ ਗਈ ਹਵਾ ਹਨੇਰੀ ਬਹੁਤ, ਕਿਉਂਕਿ ਕਬੂਤਰ ਤੁਹਾਨੂੰ ਪਤਾ ਉਡਾਈਆਂ 'ਚ ਵੀ ਕੱਚੇ ਨੇ ਹਲੇ, ਤਾਂ ਕਰਕੇ ਨਹੀਂ ਛੱਡੇ। ਨਹੀਂ ਤਾਂ ਕਬੂਤਰ ਤੁਹਾਨੂੰ ਪਤਾ ਪਾਣੀ ਪੂਣੀ ਦੇ ਕੇ ਬਿਠਾਇਆ ਹੋਇਆ ਤਾਂ। ਚਲੋ ਕੋਈ ਨਹੀਂ, ਬਸ ਹੁਣ ਦੋ ਚਾਰ ਦਿਨ 'ਚ ਮੇਰੇ ਹਿਸਾਬ ਨਾਲ ਇੱਕ ਤਰੀਕ ਦੀ ਬਾਜੀ ਹੈ, ਛੱਡਾਂਗੇ ਫਿਰ। ਤੇ ਹੁਣ ਮੈਂ ਕਬੂਤਰ ਦਿਖਾਦਾਂ ਤੁਹਾਨੂੰ। ਹਰੀਆਂ ਕੱਛਾਂ ਵਾਲਾ ਆ ਫਿਰਦਾ, ਝਾਲਰ ਵਾਲਾ ਆ ਫਿਰਦਾ, ਨੀਲੀ ਆ ਫਿਰਦੀ ਹੈ, ਕੱਛ ਟੂਸਾ ਆ ਫਿਰਦਾ, ਬੋਤਲ ਵਾਲਾ ਆ ਫਿਰਦਾ ਤੇ ਹਰੀਆਂ ਕੱਛਾਂ ਆਹ ਫਿਰਦਾ, ਦੂਈਆਂ ਹਰੀਆਂ ਕੱਛਾਂ ਆਹ, ਤੇ ਆਹ ਕਬੂਤਰੀ ਫਿਰਦੀ ਹੈ। ਕਿਹੜਾ ਰਹਿ ਗਿਆ ਹੁਣ? ਬੋਤਲ ਵਾਲਾ ਆ ਫਿਰਦਾ, ਆਹ ਸਾਰੇ ਫਿਰਦੇ ਆ। ਆ ਫਿਰਦਾ ਟੂਸੇ ਪੂੰਛ ਵਾਲਾ, ਥਾਪੇ ਮਾਰਦਾ। ਠੀਕ ਆ, ਓਕੇ ਰਿਪੋਰਟ ਆ। ਮਗਰ ਕੱਲੀ ਗੁਲਾਬੀ ਕੱਛ ਜਾਂਦਾ। ਚਲੋ ਸਾਰੇ ਹੀ ਉੱਡਦੇ ਆ, ਚੱਲਦੇ ਆ ਫਿਰ ਥੱਲੇ ਨੂੰ। ਹੁਣ ਆਪਾਂ ਪਹੁੰਚ ਗਏ ਫਾਰਮ ਤੇ। ਇੱਥੋਂ ਮਿੰਜੀ ਤੇ ਪਏ ਆ ਨਜ਼ਾਰੇ ਨਾਲ, ਕਬੂਤਰ ਦੇਖਣ ਦਾ ਨਜ਼ਾਰਾ ਹੀ ਕੁਛ ਹੋਰ ਹੈ। ਲੈ ਆਹ ਉੱਡਦੇ ਆ ਨੀਲੀ, ਝਾਲਰ ਵਾਲਾ, ਹਰੀਆਂ ਕੱਛਾਂ, ਗੁਲਾਬੀ ਕੱਛ। ਆਹ ਹਰੀਆਂ ਕੱਛਾਂ ਵਾਲੀ ਦੂਈ ਆਹ ਖੜੀ ਹੈ ਕਬੂਤਰੀ, ਟੂਸੇ ਵਾਲਾ ਆਹ ਫਿਰਦਾ, ਬੋਤਲ ਵਾਲਾ ਦੇਖਣਾ ਆਪਾਂ। ਖੜ ਜਾਓ, ਨੀਲੀ ਆਹ ਆ ਗਈ ਫੇਰ, ਆਹ ਆ ਗਏ ਪੰਜੇ ਇਕੱਠੇ ਉੱਡ। ਆਹ ਬੋਤਲ ਵਾਲਾ ਆ ਜਾਂਦਾ, ਇਕੱਠੇ ਉੱਡ ਰਹੇ ਨੇ ਅੱਜ। ਬਹੁਤ ਵਧੀਆ, ਓਕੇ ਰਿਪੋਰਟ ਹੈ। ਚੱਲ ਚੱਲ ਨੀਲੀਏ, ਇੱਥੇ ਪੈਨੇ ਆ ਦੋ ਘੜੀ, ਨਾਲੇ ਦੇਖਦੇ ਆ ਕਬੂਤਰ। ਸਾਲੇ ਪੈਸਿਆਂ ਤੋਂ ਬਿਨਾਂ ਵੀ ਕੋਈ ਗੱਲ ਕਰ ਲੈ।
ਨਾ ਸੌ ਰੁਪਏ ਨਾ ਇੱਕ ਸੌ ਵੀਹ ਰੁਪਏ ਨਾ ਬਾਅਦ ਚਾਹੂੰਗਾ ਹੋ ਜਾਣਗੇ ਵੀ।
ਕਟਾ ਕੇ ਆਉਣਾ ਉਦਣ ਸਾਲਾ ਲੈ ਕੇ ਗਿਆ ਤਾਂ ਉਦਣ ਖਾ ਪੀ ਕੇ ਮੁੜਿਆ ਆਇਆ ਹੈ।
ਮੇਰਾ
ਅੱਛਾ, ਕਬੂਤਰ ਬਾਈ ਸਾਰੇ ਹੀ ਫਿਰ ਰਹੇ ਨੇ, ਆਹ ਦੇਖ ਲਓ।
ਲੋ
ਹਾਂ, ਨੀਲੀ ਆ ਫਿਰਦੀ ਹੈ, ਆ ਵੀ ਫਿਰਦਾ, ਪੰਜ ਪੰਜ ਆ ਫਿਰਦੇ ਆ, ਛੇਵਾਂ ਆ ਫਿਰਦਾ, ਸੱਤਵਾਂ ਆ ਆਉਂਦਾ ਗੁਲਾਬੀ ਕੱਛ ਵਾਲਾ। ਤੇ ਬਸ ਹਰੀਆਂ ਕੱਛਾਂ ਵਾਲੀ ਦੇਖਣੀ ਆਪਾਂ ਭਾਊ, ਦੇਖ ਤਾਂ ਮਾਰਨੇਗਾ ਓਏ। ਹਰੀਆਂ ਕੱਛਾਂ ਵਾਲੀ ਆ ਆ ਗਈ।
ਆ ਗਈ।
ਨਾ ਨਾ, ਸਾਲਾ ਹੋਰ ਨੂੰ ਹੀ ਕਹੀ ਜਾਂਦਾ। ਆ ਗਈ। ਇਹ ਕਿੱਥੇ ਗਏ?
ਆ ਦੇ ਪਾ ਗਈ ਸਿੱਧੇ
ਹਾਂ, ਆ ਆ ਗਈ, ਆ ਫਿਰਦੀ ਐ ਫੰਗ ਛੱਡੀਓ। ਠੀਕ ਆ, ਓਕੇ ਆ। ਬਾਕੀ ਸਾਰੇ ਆ ਫਿਰਦੇ ਨੇ ਆਪਣੇ। ਤੇ ਟਾਈਮ ਹੋ ਗਿਆ ਨੌ ਅਠਾਈ। ਹਰੇ ਟਾਂਗੀਆਂ ਦਸ ਵਜੇ ਲਾਉਣੀਆਂ ਭਾਊ, ਰੋਟੀ ਖਾ ਕੇ ਟਾਂਗੀਆਂ ਲਾਉਣੀਆਂ ਆਪਾਂ, ਠੀਕ ਆ?
ਚਲਾ
ਅਬ ਰਿਕਸ਼ਾ ਲੈ ਚੱਲ ਘਰ ਨੂੰ।
ਨਾ ਖੜਾ ਤਾਂ ਸੁੱਕੀ ਜਾਂਦਾ ਬਹੁਤ ਧੁੱਪਾਂ ਸੀ।
ਉਰੇ ਵੀ ਸੁੱਕੀ ਜਾਂਦਾ ਹੈ।
ਦੋ ਸਾਵਾਂ ਖੜਾ।
ਅੱਛਾ, ਚੱਲੀਏ ਘਰ ਨੂੰ। ਪਿੱਛੇ ਆ ਗਏ ਬਾਈ ਕਬੂਤਰਾਂ ਵੱਲ, ਕਬੂਤਰ ਕੋਈ ਨਹੀਂ ਦਿਖ ਰਿਹਾ, ਇੰਨੇ ਉੱਚੇ ਨੇ। ਤੁਹਾਨੂੰ ਮੈਂ ਦਿਖਾਉਣਾ ਇਧਰੋਂ ਹੁਣ, ਤੇ ਇੱਕ ਲਫਾਫਾ ਦਿਖਾਉਣਾ ਤੁਹਾਨੂੰ ਕਿੰਨਾ ਉੱਚੀ ਉੱਡਦਾ। ਆਹ ਦੇਖੋ, ਆਹ ਲਫਾਫਾ ਏ, ਦੇਖੋ ਕਿੰਨਾ ਉੱਚੀ ਉੱਡ ਰਿਹਾ ਇਹ। ਉਹ ਦੇਖੋ ਕਬੂਤਰ ਆ ਇੱਧਰ ਫਿਰਦੇ ਨੇ, ਤੁਹਾਨੂੰ ਮੈਂ ਦਿਖਾਉਣਾ। ਤੇ ਥੱਲੇ ਵਾਲੇ ਕਬੂਤਰਾਂ ਨੂੰ ਦਾਣਾ ਪਾਣੀ ਪਾ ਦਈਏ। ਭਾਊ ਲੱਗਿਆ ਕੁੰਡੀ ਜੀ ਧੋਣ। ਕਬੂਤਰ ਉਹ ਫਿਰਦੇ ਆ ਸਾਰੇ ਹੀ ਆਪਣੇ, ਉਹ ਦੇਖੋ ਕਿੱਥੇ ਲੱਗੇ ਫਿਰਦੇ ਨੇ। ਹਰੀਆਂ ਕੱਛਾਂ ਵਾਲੀ, ਹਰੀਆਂ ਲਾਈਨਾਂ ਵਾਲਾ, ਨੀਲੀ ਦੇਖਣਾ ਆ ਤਾਂ ਹੋਰ ਦਾ ਫਿਰਦਾ ਨੀਲੀ। ਉਹ ਨਹੀਂ, ਸਾਰੇ ਹੀ ਬੈਠੇ ਨੇ ਉੱਚੇ, ਨਾ ਬੈਠੇ ਨੇ ਉੱਚੇ ਨਹੀਂ ਕਿਹਾ, ਫਿਰਦੇ ਨੇ। ਹਰੀਆਂ ਲਾਈਨਾਂ ਵਾਲਾ ਆ ਫਿਰਦਾ, ਆ ਜਾਂਦਾ ਦੇਖੋ। ਨੀਲੀ ਵੱਲ ਨਿਗਾਹ ਮਾਰ ਲਈਏ ਪਹਿਲਾਂ ਇੱਕ ਵਾਰੀ ਹੁਣ।
ਧੋ ਦੇ ਭਾਊ ਸਮਾਰ ਕੇ ਐਨ। ਥੋੜੇ ਪਾ ਦੇ, ਬਸ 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 ਬਸ, ਦੋਆਂ ਨੂੰ ਪਾ ਦੇ ਹੁਣ। ਇੱਕ ਮੁੱਠੀ ਉਹਨਾਂ ਨੂੰ ਸਰੋਂ ਦੀ ਰਲਾ ਲਾ। ਓਕੇ ਆ ਭਾਈ, ਬੱਚੇ ਵੀ ਸਾਰੇ ਕਾਇਮ ਨੇ। ਆ ਵੀ ਬੱਚਾ ਹੋ ਗਿਆ ਕਾਇਮ, ਉਹ ਤਾਂ ਕਾਇਮ ਹੈਗਾ ਹੀ ਹੈ, ਚਿੱਟਾ ਵੀ ਕਾਇਮ ਹੈ, ਦੂਆ ਚਿੱਟਾ ਵੀ ਕਾਇਮ ਹੈ, ਔਰ ਠੋਲੂ ਜਿਹਾ ਵੀ ਕਾਇਮ ਹੈ। ਉਹ ਹਲੇ ਕਬੂਤਰ ਗੜਬੜ ਕਰ ਰਹੇ ਨੇ, ਉਹਨੂੰ ਮੈਂ ਕਹਿੰਦਾ ਬਾਹਰ ਕੱਢ ਲਈਏ, ਛੋਲਿਆਂ ਨਾਲ ਪਾਲ ਲਾਂਗੇ। ਠੀਕ ਆ, ਓਕੇ ਆ ਰਿਪੋਰਟ। ਚਲੋ ਇਹਨਾਂ ਦਾ ਵੀ ਦਾਣਾ ਪਾਣੀ ਹੋ ਗਿਆ। ਤੇ ਕਬੂਤਰ ਬਾਈ ਬਾਹਲੇ ਉੱਚੇ ਖੜੇ ਨੇ। ਆ ਗਿਆ ਲੈ ਕੱਛ ਝਾਲਰ ਵਾਲਾ ਸਾਲਾ ਕਿਵੇਂ ਖੇਲਦਾ ਫਿਰਦਾ। ਹੁਣ ਆਉਣਗੇ ਨੀਵੇਂ। ਆ ਗਿਆ ਕੱਛ ਝਾਲਰ ਵਾਲਾ। ਦੂਜੇ ਦਾ ਬਾਈ ਇੰਨੇ ਇੰਨੇ ਕਾ, ਇਹ ਇੰਨੇ ਇੰਨੇ ਕਾ ਦਿਖਦੇ ਨੇ, ਬਹੁਤ ਨਿਗਾਹ ਲਾਈ ਤੇ। ਉਹ ਦੇਖੋ, ਉਹ ਆ ਗਏ, ਉਹ ਆ ਗਏ। ਖੜ ਜਾਓ ਇੱਕ ਮਿੰਟ, ਕਿੱਥੇ ਨੇ ਸਾਲੇ? ਆਹ ਦੇਖੋ ਇਹਨਾਂ ਤੋਂ ਉੱਪਰ, ਆਹ ਦੇਖੋ ਆ ਆ ਗਿਆ। ਤੇ ਬਾਕੀ ਵੀ ਸਾਰੇ ਉੱਚੇ ਫਿਰਦੇ ਨੇ। ਹੁਣ ਢਾਂਗੀ ਲਾਵਾਂਗੇ, ਅੱਧਾ ਘੰਟਾ ਹੋਰ ਲੇਟ ਹਲੇ। ਲੈ ਪਾ ਦੇ ਪਾ ਦੇ ਭਾਊ ਇਹਨਾਂ ਨੂੰ। ਦਸ ਵੱਜ ਕੇ ਪੰਜ ਮਿੰਟ ਹੋ ਗਏ, ਅੱਜ ਗਿਆਰਾਂ ਕੁ ਵਜੇ ਤਾਰ ਲੈਣੇ ਨੇ ਕਬੂਤਰ, ਕਿਉਂ ਮੌਸਮ ਦਾ ਕੁਝ ਨਹੀਂ ਪਤਾ ਹਲੇ। ਪਾ ਦੇ ਪਾ ਦੇ। ਉਹ ਉਧਰ ਖੁੰਝੇ ਜਿਹਨੂੰ ਪਾਇਆ ਕਰ, ਨਹੀਂ ਇੱਧਰ ਸੁੱਕੀ ਜਗ੍ਹਾ ਜਿਹਨੂੰ, ਇੱਥੇ ਨੂੰ ਬਸ। ਸਾਰੀ ਪਾ ਦੇ ਤਾਂ ਕਣਕ ਦਾ ਸਾਰੀ ਪਾ ਦੇ, ਸਾਰੀ ਪਾ ਦੇ। ਆ ਇੱਕ ਮੁੱਠੀ ਪਾਈ, ਚਾਰ ਸਰੋਂ ਉੱਧਰ ਰੱਖ ਦੇ। ਕਿਆ ਰਿਪੋਰਟ ਇਹ ਟਰੇ 'ਚ ਵੀ ਪਾ ਦੇ ਦਾਣੇ ਹੈ, ਸਰੋਂ ਵੀ ਪਾ ਦੇ ਟਰੇ 'ਚ। ਬੱਲੇ ਤੇਰੇ, ਓਕੇ ਹੈ, ਡਨ ਹੈ ਪ੍ਰੋਗਰਾਮ। ਹੁਣ ਮਾਰਦਾ ਕਬੂਤਰਾਂ ਦੇ ਨਿਗਾਹ। ਕਬੂਤਰਾਂ ਦੇ ਸਾਲਿਆਂ ਨੇ ਗਰਮੀ ਗਰਮੀ ਕਰਿਆ ਪਿਆ ਓਏ, ਬਾਹਲੇ ਉੱਚੇ ਨੇ, ਹੁਣ ਆਉਣ ਲੱਗੇ ਨੇ ਨੀਵੇਂ ਦੇਖ।
ਆ ਗਿਆ।
ਹੈਂ ਹਾਂ, ਆਹ ਕੱਛ ਝਾਲਰ ਵਾਲਾ ਆ ਗਿਆ। ਚੱਲ ਚੱਲ ਪੁੱਤਰਾ, ਆਓ ਆ ਗਏ, ਆਓ ਦੇਖ, ਆਓ ਦੇਖੋ ਨੀਲੀ ਉਹ ਨਹੀਂ ਕਿੱਥੇ ਨੇ। ਆਹ ਉਹਦੇ ਟੂਸੇ ਵਾਲਾ ਕਿੱਥੇ ਫਿਰਦਾ। ਬੱਲੇ ਬੱਲੇ, ਹਰੀਆਂ ਕੱਛਾਂ ਵਾਲਾ ਵੀ ਆ ਗਿਆ, ਬੋਤਲ ਵਾਲਾ ਵੀ ਆ ਗਿਆ। ਨੀਲੀ ਨਹੀਂ ਹਲੇ ਤੱਕ ਦਿਖੀ ਨੀਲੀ। ਆਹ ਗੁਲਾਬੀ ਕੱਛਾਂ ਵਾਲਾ ਵੀ ਆ ਗਿਆ, ਲੈ ਆ ਜਾਂਦਾ। ਚੱਲ ਰਲਿਆ ਚੱਲ ਪੁੱਤਰਾ। ਆ ਆ ਗਿਆ ਬੋਤਲ ਵਾਲਾ ਤੇ ਹਰੀਆਂ ਕੱਛਾਂ ਵਾਲਾ, ਲਾਈਨਾਂ ਵਾਲਾ। ਚੱਲ ਚੱਲ ਚੱਲ, ਆ ਗਏ ਕੋਈ ਨਾ ਤੇਰੇ ਸਾਥੀ। ਆ ਟੂਸੇ ਵਾਲਾ ਆ ਗਿਆ, ਆ ਹਰੀਆਂ ਕੱਛਾਂ ਵਾਲੀ ਕਬੂਤਰੀ ਆ ਗਈ ਆ, ਉਹ ਦੇਖੋ।
ਸਾਰੇ ਹੀ ਆ ਗਏ। ਚੱਲ ਕਬੂਤਰ ਤੁਹਾਨੂੰ ਇੱਕ ਵਾਰੀ ਦਿਖਾਦਾ ਬਾਈ। ਟੂਸੇ ਵਾਲਾ ਆ ਆ ਗਿਆ, ਬਾਕੀ ਆਹ ਕੱਚ ਝਾਲਰ, ਬੋਤਲ ਵਾਲਾ, ਗੁਲਾਬੀ ਕੱਛ ਵਾਲਾ, ਕੱਛ ਟੂਸਾ, ਹਰੀਆਂ ਕੱਛਾਂ ਵਾਲੀ, ਹਰੀਆਂ ਲਾਈਨਾਂ। ਬਸ ਇੱਕ ਸਿਰਫ ਨੀਲੀ ਦੀ ਨਿਗਾਹ ਮਾਰਨੇ ਰਹਿੰਦੀ, ਉਹ ਬਾਹਲੀ ਉੱਚੀ ਹੈ। ਇਹ ਫੇਰ ਉੱਚੇ ਚਲੇ ਗਏ, ਫੇਰ ਜਾਣੀ ਕਿ ਕਾਫੀ ਉੱਚੇ ਜਾ ਰਹੇ ਨੇ। ਕੋਈ ਨਹੀਂ, ਚੱਲ ਅੱਜ ਫਿਰਨ ਦੋ ਇਹਨਾਂ ਨੂੰ, ਢਾਂਗੀ ਟਾਈਮ ਜੇ ਤੇ ਲਾ ਲਾਂਗੇ। ਹਰੀਆਂ ਕੱਛਾਂ ਵਾਲੀ ਆ ਫਿਰਦੀ ਆ, ਦੇਖੋ ਆ ਲੈ, ਆ ਸਾਰੇ ਹੀ ਆਪਣੇ ਜਾ ਰਹੇ ਨੇ ਹੁਣ। ਠੀਕ ਆ, ਓਕੇ ਆ ਰਿਪੋਰਟ। ਬਸ ਹੁਣ ਨੀਲੀ ਦੀ ਇੱਕ ਵਾਰੀ ਨਿਗਾਹ ਮਾਰ ਕੇ ਫੇਰ ਰੋਟੀ ਪਾਣੀ ਖਾਂਦੇ ਆ। ਆ ਗਈ ਬਾਈ ਨੀਲੀ, ਉਹ ਦੇਖੋ ਜਿਹੜੇ ਪੰਜ ਛੇ ਕਬੂਤਰ ਫਿਰਦੇ ਆਹ ਦੇਖੋ ਆਹ ਫਿਰਦੀ ਹੈ। ਚਲੋ ਆਪਾਂ ਹੋਏ ਟੈਨਸ਼ਨ ਫਰੀ, ਉੜਨ ਦੋ ਹੁਣ ਇਹਨਾਂ ਨੂੰ। ਸਾਢੇ ਗਿਆਰਾਂ ਟਾਂਗੀਆਂ ਲਾਤੀਆਂ, ਇੱਕ ਕਬੂਤਰ ਆ ਕੇ ਬੈਠ ਗਿਆ ਤੇ ਟੂਸੇ ਵਾਲਾ ਵੀ ਆ ਗਿਆ, ਹਰੀਆਂ ਕੱਛਾਂ ਵਾਲਾ ਵੀ ਆ ਗਿਆ। ਦੋ ਮੈਨੂੰ ਲੱਗਦਾ ਝਾਲਰ ਵਾਲਾ ਬੈਠਿਆ ਸ਼ਾਇਦ। ਆਜੋ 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 ਆਜੋ, ਆ ਗਿਆ ਲੈ, ਦੋ ਆ ਗਏ। ਤੇ ਕੱਛ ਟੂਸਾ ਆ ਫਿਰਦਾ ਹਲੇ, ਹਰੀਆਂ ਕੱਛਾਂ ਵਾਲੀ ਉਹ ਫਿਰਦੀ ਐ। ਆ ਜਾ ਆ ਜਾ ਟੂਸੇ ਵਾਲਿਆ ਤੂੰ ਵੀ ਆ ਜਾ, ਬਹੁਤ ਟਾਈਮ ਹੋ ਗਿਆ। ਏ ਏ ਏ ਆ ਲੈ, ਜੇ ਟਾਂਗੀਆਂ ਨਾ ਲਾਉਂਦੇ ਹਲੇ ਵੀ ਬਹਿੰਦੇ ਨਹੀਂ। ਤੇ ਨੀਲੀ ਬੋਤਲ ਵਾਲਾ ਆਇਆ, ਸੌਰੀ, ਕੱਛ ਝਾਲਰ ਵਾਲਾ ਨਹੀਂ ਦਿਖਿਆ ਯਾਰ। ਕੱਛ ਝਾਲਰ ਵਾਲਾ ਦੇਖ ਲਵਾਂ ਮੈਂ। ਨਾ ਚਾਰ ਬੈਠ ਗਏ ਸੱਚ, ਚਾਰ ਬੈਠ ਗਏ, ਪੰਜਵਾਂ ਆ ਫਿਰਦਾ ਤੇ ਹਰੀਆਂ ਕੱਛਾਂ ਵਾਲੀ ਉਹ ਫਿਰ। ਨੀਲੀ ਦਾ ਨਹੀਂ ਯਾਰ ਪਤਾ ਲੱਗ ਰਿਹਾ, ਨੀਲੀ ਬਾਹਲੀ ਉੱਚੀ ਤੀ ਤੇ ਉਹ ਫਿਰਦੀ ਹੈ, ਉਹ ਜਾਂਦੀ ਹੈ ਟਾਂਗੀ ਦੇ ਉੱਪਰ, ਦੇਖੋ ਉਹ ਦੇਖੋ ਉਹ ਫਿਰਦੀ ਹੈ। ਇੱਕ ਗੁਲਾਬੀ ਕੱਛ ਵਾਲੇ ਦੀ ਨਿਗਾਹ ਮਾਰਨੀ ਆਪਾਂ। ਮਿੱਤਰੋ ਛੇ ਕਬੂਤਰ ਆ ਗਏ, ਨੀਲੀ, ਹਰੀਆਂ ਕੱਛਾਂ ਵਾਲੀ, ਗੁਲਾਬੀ ਕੱਛ ਵਾਲਾ। ਇੱਕ ਵੱਜ ਗਏ ਉੱਨੀ ਮਿੰਟ ਹੋ ਗਏ, ਵੀਹ ਮਿੰਟ ਬੈਠਿਆਂ ਨੂੰ, ਮੰਨ ਲਓ ਇੱਕ ਵਜੇ। ਤੇ ਤੁਹਾਨੂੰ ਝਾਲਰ ਤੇ ਉਹ ਦਿਖਾਉਣਾ ਗੁਲਾਬੀ ਹੈ ਨਾ, ਗੁਲਾਬੀ ਕੱਛ, ਹਰੀ ਝਾਲਰ, ਕਾਲੀ ਪੂੰਛ। ਕਿੱਥੇ ਇੱਥੇ ਫਿਰਦਾ ਦਾ, ਕਿੱਥੇ ਗਾ? ਇੱਕ ਮਿੰਟ ਦਿਖਾਉਣਾ ਤੁਹਾਨੂੰ। ਕਿੱਧਰ ਗਏ ਇਸੇ ਆ? ਹੁਣ ਤਾਂ ਉਰੇ ਫਿਰਦੇ ਤੇ। ਮੌਸਮ ਬਾਈ ਬਾਹਲਾ ਗੰਦਾ ਹੋ ਗਿਆ। ਆ ਦੇ ਆ ਆਉਂਦੇ, ਆ ਆਉਂਦਾ ਇੱਕ ਤਾਂ ਇਹ ਹੈਗਾ ਹਰਾ ਟੂਸਾ, ਹਰੀ ਪੂੰਛ ਆ ਜਾਂਦਾ। ਝਾਲਰ ਵਾਲਾ ਦੇਖ, ਆ ਆ ਗਿਆ ਝਾਲਰ ਵਾਲਾ। ਦੋ ਰਹਿ ਗਏ ਬਸ, ਇਹਨਾਂ ਨੂੰ ਕਰੀਏ ਬੰਦ ਤੇ ਦੂਜੇ ਕੱਢਾਂਗੇ ਚਾਰ ਕੁ ਵਜੇ। ਇੱਧਰ ਅੱਗ ਲੱਗ ਗਈ ਬਈ, ਆਹ ਦੇਖੋ ਪਿੱਛੇ ਆ ਵੀਰਾ ਪਾਣੀ ਪਾ ਰਿਹਾ ਤੇ ਕਬੂਤਰ ਤਾਂ ਉਹ ਚਲੇ ਗਏ। ਆਹ ਦੇਖੋ ਹਾਲੇ ਨਹੀਂ ਆਉਂਦੇ ਜੱਸੇ ਭਾਈ, ਚੱਲੀਏ। ਇਹ ਤਾਂ ਹੁਣ ਔਖੇ ਹੀ ਉਤਰਨਗੇ।
ਡੇਢ ਵੱਜ ਗਿਆ, ਚੱਲਦੇ ਆ ਥੱਲੇ। ਮਿੱਤਰੋ, ਬੱਚਿਆਂ ਨੂੰ ਪਾਵਰ ਜੈਲ ਐਂਡ ਗੋਲੀ ਦੇ ਦਈਏ, ਠੀਕ ਹੈ।
ਅੱਧੇ ਨੇ ਥੋੜੇ ਹੀ।
ਚੱਕ ਓਏ, ਇੱਧਰ ਇੱਧਰ ਦੇਖ ਆਏ। ਦੇਤੀ ਬਾਈ ਦਵਾਈ ਕਬੂਤਰਾਂ ਨੂੰ। ਦੂਜੇ ਆਓ ਫਿਰਦੇ ਨੇ ਦੋਨੇ। ਉਹ ਬਾਜ ਜਿਹਾ ਜਾ ਰਿਹਾ, ਉਹ ਦੇਖੋ ਕਿੰਨੀ ਫਾਸਟ ਗਿਆ, ਕਿੱਥੇ ਗਿਆ ਸਾਲਾ, ਗਿਆ ਵੀ ਹੋ ਗਿਆ। ਚਲੋ ਦੋ ਘੜੀ ਰੈਸਟ। ਲੋ ਮਿੱਤਰੋ, ਕਮੈਂਟ ਬੋਲਦੀ ਹੈ ਸ਼ੌਂਕੀ ਜੱਸ ਸਿਰਾ ਬਲੌਗ। ਬਾਈ ਜੀ, ਕੀ ਹਾਲ ਚਾਲ ਹੈ? ਵਧੀਆ ਵੀਰੇ। ਨਲਾਇਕ ਯੂਟਿਊਬਰ ਜੱਸਾ ਰਾਜਾ ਲਵਾਣਾ, ਰਾਜਾ ਲਵਾਣਾ, ਧੰਨਵਾਦ ਬਾਈ। ਜਸਵੀਰ ਸਿੰਘ ਬਾਈ, ਹੈਲੋ ਬਾਈ, ਚਕੋਰੇ ਲੈ ਆਓ। ਅਹ ਕੋਈ ਨਹੀਂ ਵੀਰੇ, ਮੌਸਮ ਜਿਹਾ ਠੀਕ ਹੋ ਜਵੇ। Arpan Tiwana, nice video, thank you ਵੀਰੇ। ਰਾਜਾ ਲਵਾਣਾ ਬਾਈ, ਬਾਜੀ ਕਬੂਤਰ ਛੱਡਣਾ ਕਿ ਕਬੂਤਰੀ? ਕਬੂਤਰ ਛੱਡਣਾ ਵੀਰੇ। Surinder Bhardwaj, good sir, thank you ਵੀਰੇ। ਅਸੀਲ ਅਤਰ ਬ੍ਰਦਰ, thank you ਵੀਰੇ। ਸਵਰਾਜ ਮਾਹੀ, ਨੋਨਾ ਮਾਹੀ, ਮਨਜੀਤ ਸਿੰਘ, ਗੋਡ ਬਲੈਸ you ਵੀਰੇ। ਮਨਜੀਤ U S A, thank you ਵੀਰੇ। ਜਸਪ੍ਰੀਤ ਟਵਾਣਾ, ਕਿੱਦਾਂ ਵੀਰੇ? ਵਧੀਆ ਵੀਰੇ, ਤੁਸੀਂ ਦੱਸੋ। ਅਨਮੋਲ ਹਰੀਕਾ, ਹੈਲੋ। ਸੈਣੀ ਲਵਦੀਪ, ਹਰੀ ਗੇਮਿੰਗ ਬਾਈ, ਬਾਜੀ ਕਬੂਤਰ ਛੱਡਣਾ ਕਿ ਕਬੂਤਰੀ? ਕਬੂਤਰ ਛੱਡਣਾ ਵੀਰੇ ਪਹਿਲਾਂ। ਅਰਪਨ ਟਵਾਣਾ, ਰਾਜਾ ਲਵਾਣਾ, ਧੰਨਵਾਦ ਵੀਰੇ ਇੰਨੇ ਕਮੈਂਟ ਕਰਨੀ। ਮਿਲਦੇ ਹਾਂ ਅਗਲੀ ਵੀਡੀਓ 'ਚ।